ਹਾਂਜੀ, ਲਓ ਜੀ, ਆਪਾਂ ਆ ਗਏ ਹਾਂ ਜੀ Sandy Sandwich ਤੇ ਆਪਾਂ ਤੁਹਾਨੂੰ ਇੱਥੋਂ ਦਾ ਅੱਜ ਬਰਗਰ, ਸੈਂਡਵਿਚ, ਜਿਹੜੀ ਜਿਹੜੀ ਚੀਜ਼ ਸਪੈਸ਼ਲ ਆ ਉਹ ਦੱਸਦੇ ਆ, ਟੇਸਟ ਕਰਕੇ ਵੀ, ਖਾ ਕੇ ਵੀ। ਫਿਰ ਤੁਸੀਂ ਆਇਓ ਫੈਮਿਲੀ ਨਾਲ, ਬੱਚਿਆਂ ਨਾਲ ਇੰਜੋਏ ਕਰਿਓ। ਤੇ ਮੈਂ ਸਾਰੀਆਂ ਤੁਹਾਨੂੰ ਜਲੰਧਰ ਦੀਆਂ ਬੈਸਟ ਬੈਸਟ ਵਧੀਆ ਸਾਰੀਆਂ ਜਗ੍ਹਾ ਆਪਣੇ ਬਲੌਗਾਂ 'ਚ ਦਿਖਾ ਦੇਣੀਆਂ। ਮੇਰੀ ਕੋਸ਼ਿਸ਼ ਇਹ ਵੀ ਹੁੰਦੀ ਹੈ ਨਾਲ ਵੀ ਜਿਹੜਾ ਤੁਹਾਨੂੰ ਵਲੌਗ ਆਪਾਂ ਦਿਖਾਉਣ ਲੱਗੇ ਆ, ਉਹਦੇ ਵਿੱਚ ਇਕੱਲਾ ਇਹ ਨਹੀਂ ਹੁੰਦਾ ਵੀ ਆਪਾਂ ਖਾਣ ਦਾ ਇਕੱਲਾ ਦਿਖਾਤਾ, ਵੀ ਜਿੱਦਾਂ ਵੀ ਅੱਜ ਕੱਲ੍ਹ ਜਿੱਦਾਂ ਚੱਲ ਰਿਹਾ ਵੀ ਖਾਣ ਪੀਣ ਦੀਆਂ ਜਗ੍ਹਾ ਦੀਆਂ ਬਹੁਤ ਵੀਡੀਓ ਆ ਰਹੀਆਂ ਵਾ, ਵੀ ਸਾਫ਼ ਸਫਾਈ ਦਾ ਨਹੀਂ ਧਿਆਨ ਜਾਂ ਕੋਈ ਕੁਛ ਚੀਜ਼ ਨਿਕਲੇ। ਮੇਰੀ ਕੋਸ਼ਿਸ਼ ਹੁੰਦੀ, ਮੈਂ ਮੇਰੇ ਵਲੌਗ ਤੁਸੀਂ ਦੇਖੋ, ਮੈਂ ਜ਼ਿਆਦਾਤਰ ਕਿਚਨ ਦੇ ਵਿੱਚ ਜਾ ਕੇ ਵੀ ਸਾਰਾ ਦਿਖਾਉਣਾ, ਪਾਰਕਿੰਗ ਦਾ ਸਾਰਾ, ਤੇ ਜਾਣੀ ਕਿ ਵੀ ਸਾਰਿਆਂ ਨੂੰ ਸੌਖਾ ਰਵੇ ਜਦੋਂ ਬੰਦਾ ਆਉਂਦਾ ਵਾ। ਬੰਦੇ ਨੂੰ ਸਭ ਤੋਂ ਪਹਿਲਾਂ ਤਾਂ ਇਹ ਹੁੰਦਾ, ਕਿਉਂਕਿ ਹੁਣ ਸ਼ਹਿਰ ਆ ਵਿੱਚ ਰਸ਼ ਬਹੁਤ ਹੁੰਦਾ, ਬੰਦੇ ਨੂੰ ਇਹ ਹੁੰਦਾ ਵੀ ਗੱਡੀ ਕਿੱਥੇ ਲਾਉਣੀ ਆ, ਪਾਰਕਿੰਗ, ਠੀਕ ਆ। ਫਿਰ ਬੰਦਾ ਜਾਂਦਾ ਵਾ, ਬੰਦਾ ਸੋਚਦਾ ਵੀ ਯਾਰ ਚੀਜ਼ ਵਧੀਆ। ਇੱਕ ਅੱਜ ਕੱਲ੍ਹ ਬੰਦੇ ਡਰੇ ਹੁੰਦੇ ਆ ਵੀ ਵੀਡੀਓ ਜਿੱਦਾਂ ਦੀਆਂ ਆ ਰਹੀਆਂ ਵਾ, ਕਿਤੇ ਕੁਛ ਨਿਕਲਿਆ, ਕਿਤੇ ਕੁਛ ਨਿਕਲਿਆ ਖਾਣੇ 'ਚ, ਫਿਰ ਉਹਦਾ ਕਰਕੇ ਪ੍ਰੋਬਲਮ ਹੁੰਦੀ ਆ। ਤੇ ਮੇਰੀ ਕੋਸ਼ਿਸ਼ ਇਹ ਵੀ ਹੁੰਦੀ ਵੀ ਆਪਾਂ ਸਾਰਾ ਤੁਹਾਨੂੰ ਦਿਖਾਈਏ। ਤੇ ਤੁਸੀਂ ਚੈਨਲ ਮੇਰਾ ਸਾਰੇ ਸਾਥ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਗਾਣੇ ਵੀ ਜਲਦੀ ਆ ਰਹੇ ਆ, ਚਾਰ ਪੰਜ ਗਾਣੇ ਤਾਂ ਤਕਰੀਬਨ ਆਲਮੋਸਟ ਰੈਡੀ ਪਏ ਆ, ਤੇ ਆਪਾਂ ਜਲਦੀ ਇੱਕ ਇੱਕ ਕਰਕੇ ਰਿਲੀਜ਼ ਕਰ ਰਹੇ ਆ। ਤੇ ਸਾਰੇ ਜਾਣੇ ਪਿਆਰ ਕਰੋ, ਕਿਉਂਕਿ ਜਦੋਂ ਕੋਈ ਵੀ ਸਟਾਰ ਬਣਦਾ ਤਾਂ ਉਹ ਦਰਸ਼ਕਾਂ ਦੇ, ਸਰੋਤਿਆਂ ਦੇ ਪਿਆਰ ਨਾਲ ਹੀ ਬਣਦਾ। ਤਾਂ ਮੇਰੀ ਕੋਸ਼ਿਸ਼ ਇਹੀ ਰਹੂਗੀ ਵੀ ਵੀਡੀਓ ਦੇ ਵਿੱਚ ਜਿੱਦਾਂ ਗਾਣੇ ਜਿਹੜੇ ਆ ਰਹੇ ਆ, ਉਹ ਵੀ ਤੁਹਾਨੂੰ ਮੈਂ ਵਧੀਆ ਤੋਂ ਵਧੀਆ ਲੈ ਕੇ ਆਵਾਂ, ਵਲੌਗ ਵੀ ਵਧੀਆ ਤੋਂ ਵਧੀਆ। ਸਾਰੀਆਂ ਮੈਂ ਜਲੰਧਰ ਦੀਆਂ ਤੁਹਾਨੂੰ ਬੈਸਟ ਬੈਸਟ ਜਗ੍ਹਾ ਸਾਰੀਆਂ ਆਪਣੇ ਵਲੌਗਾਂ 'ਚ ਦਿਖਾਊਂਗਾ, ਜਿੱਥੇ ਤੁਸੀਂ ਫੈਮਿਲੀ ਬੱਚਿਆਂ ਨਾਲ ਆ ਸਕੋ, ਖਾ ਪੀ ਸਕੋ, ਇੰਜੋਏ ਕਰ ਸਕੋ ਛੁੱਟੀ ਵਾਲੇ ਦਿਨ, ਠੀਕ ਆ। ਉੱਦਾਂ ਵੀ ਬੰਦਾ ਨਾਈਟ ਆ ਸਕਦਾ, ਡਿਨਰ, ਲੰਚ ਸਾਰਾ। ਤੇ ਅੱਜ ਆਪਾਂ ਸੈਂਡੀ ਦੇ ਕੋਲ ਆਏ ਆ। ਜ਼ਿਆਦਾ ਦੇਰ ਨਾ ਕਰਦੇ ਹੋਏ ਆਪਾਂ ਚੱਲਦੇ ਹਾਂ ਜੀ ਅੰਦਰ ਤੇ ਦਿਖਾਉਂਦੇ ਆ ਤੁਹਾਨੂੰ। ਆ ਜਾਓ। ਲਓ ਜੀ, ਆਪਾਂ ਆ ਗਏ ਆ ਜੀ Sandy Sandwich. ਤੁਸੀਂ ਦੇਖ ਸਕਦੇ ਹੋ ਸਭ ਤੋਂ ਪਹਿਲਾਂ ਬੈਠਣ ਦਾ ਵੀ ਬਹੁਤ ਵਧੀਆ ਵਾ ਬੈਠਣ ਦਾ, ਸਾਰਾ ਫੁੱਲੀ ਏਸੀ ਆ ਤੇ ਬੈਠਣ ਦਾ ਬਹੁਤ ਵਧੀਆ ਵਾ। ਦੇਖ ਸਕਦੇ ਹੋ ਆਪਣੇ ਯਸ਼ ਭਾਜੀ ਵੀ ਬੈਠੇ ਨੇ। ਭਾਜੀ ਤੁਸੀਂ ਕੀ ਖਾਣਾ ਦੱਸੋ, ਸੈਂਡਵਿਚ ਜਾਂ ਬਰਗਰ?
Sandwich.
Sandwich, ਇਹਨਾਂ ਦਾ ਸਪੈਸ਼ਲ ਸੈਂਡਵਿਚ ਆ, ਉਹ ਖਾਣਾ।
Sandy sandwich.
ਤੇ ਕੀ ਹਾਲ ਆ ਭਾਜੀ? ਇਹ ਭਾਜੀ ਆਪਣੇ ਲਈ ਸਪੈਸ਼ਲ ਜਦੋਂ ਵੀ ਆਈਦਾ ਸੈਂਡਵਿਚ ਬਣਾਉਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਸਾਫ ਸਫਾਈ ਦਾ ਵੀ ਭਾਜੀ ਪੂਰਾ ਧਿਆਨ ਰੱਖ ਰਹੇ ਆ, ਬਹੁਤ ਵਧੀਆ। ਹੁਣ ਆਪਾਂ ਖਾ ਕੇ ਤੁਹਾਨੂੰ ਦੱਸਦੇ ਆ, ਤੇ ਤੁਸੀਂ ਫਿਰ ਫੈਮਿਲੀ ਨਾਲ ਆ ਕੇ, ਬੱਚਿਆਂ ਨਾਲ ਆ ਕੇ ਇੰਜੋਏ ਕਰੋ। ਤੇ ਪੂਰਾ ਭਾਜੀ ਐ ਪਿਓਰਟੀ ਨਾਲ ਸਾਰਾ ਕੰਮ ਕਰ ਰਹੇ ਆ, ਸਾਰਾ ਖਾਣ ਪੀਣ ਦਾ ਵਧੀਆ। ਤੇ ਬਾਕੀ ਆਪਾਂ ਭਾਜੀ ਨੂੰ ਹੁਣ ਪੁੱਛਦੇ ਆ, ਤੇ ਚਲੋ ਆਪਾਂ ਚੱਲ ਕੇ ਤੁਹਾਨੂੰ ਅੱਗੇ ਦਿਖਾਉਂਦੇ ਆ ਵੀ ਭਾਜੀ ਨੂੰ ਪੁੱਛਦੇ ਆ ਵੀ ਆਪਣਾ ਕਿਹੜਾ ਕਿਹੜਾ ਸੈਂਡਵਿਚ ਆ ਸਪੈਸ਼ਲ। ਭਾਜੀ ਆਪਣਾ ਦੱਸਿਓ ਵੀ ਆਪਣੇ ਕੋਲ ਕਿਹੜਾ ਕਿਹੜਾ ਸੈਂਡਵਿਚ ਆ,
ਹਾਂਜੀ ਭਾਜੀ। ਸੈਂਡਵਿਚ, ਵੈਜ ਸੈਂਡਵਿਚ ਹੈ ਭਾਜੀ।
ਵੈਜ ਦੇ ਵਿੱਚ ਦੱਸਿਓ ਪਹਿਲਾਂ।
Sunday special paneer jumbo sandwich, Paneer tikka sandwich ਹੈ ਭਾਜੀ।
Okay. ਹੂੰ
ਵਧੀਆ।
ਹੋਰ?
Tandoori paneer tikka sandwich,
Okay.
Corn sandwich ਹੈ, ਪੀਜ਼ੇ ਹੈ, ਪਾਸਤਾ ਹੈ ਭਾਜੀ।
ਓਕੇ, ਜਾਣੀ ਕਿ ਸਾਰੀ ਆਈਟਮ ਆ, ਪੀਜ਼ਾ, ਪਾਸਤਾ, ਬਰਗਰ ਵਗੈਰਾ ਹਨਾ।
ਹਾਂਜੀ ਭਾਜੀ। ਬਰਗਰ, Special baked nachos, tandoori momos.
okay, Tandoori momos ਵੀ ਹੈ ਨਾ।
ਹਾਂਜੀ ਭਾਜੀ।
ਓਕੇ, ਮੋਇਤੋ ਵਗੈਰਾ ਸਾਰਾ ਕੁਛ, ਜਾਣੀ ਕਿ ਕੌਫੀ।
ਹਾਂਜੀ ਭਾਜੀ।
ਠੀਕ ਆ, ਤੁਸੀਂ ਦੇਖ ਸਕਦੇ ਹੋ ਸਾਫ ਸਫਾਈ ਦਾ ਵੀ ਭਾਜੀ ਪੂਰਾ ਐਂ ਧਿਆਨ ਰੱਖ ਰਹੇ ਆ ਤੇ ਬਹੁਤ ਵਧੀਆ ਲੱਗਾ ਆਪਾਂ ਨੂੰ ਇੱਥੇ ਆ ਕੇ। ਹੁਣ ਖਾ ਕੇ ਤੁਹਾਨੂੰ ਦੱਸਦੇ ਆ, ਫਿਰ ਤੁਸੀਂ ਆਇਓ ਫੈਮਿਲੀ ਨਾਲ, ਬੱਚਿਆਂ ਨਾਲ ਜੀ। ਆਓ ਜੀ, ਕਹਿੰਦੇ ਇੱਥੇ ਬੈਠੋ, ਬਹਿ ਕੇ ਆਰਾਮ ਨਾਲ ਖਾਓ, ਇੰਜੋਏ ਕਰੋ। ਲਓ ਜੀ, ਆਪਣਾ ਸਪੈਸ਼ਲ Sandy Sandwich ਜੰਬੋ ਆ ਗਿਆ। ਹੁਣ ਆਪਾਂ ਖਾ ਕੇ ਫਿਰ ਤੁਹਾਨੂੰ ਦੱਸਦੇ ਹਾਂ ਕਿੱਦਾਂ ਲੱਗਾ, ਫਿਰ ਤੁਸੀਂ ਆ ਕੇ ਟਰਾਈ ਕਰਿਓ। ਸਪੈਸ਼ਲ Sandy Sandwich ਜੰਬੋ ਆਪਾਂ ਇਹ ਆਰਡਰ ਕੀਤਾ।
ਆਪਸ਼ਨ ਮੈਂ ਤਾਂ ਉਹ ਕੁੜੀਆਂ ਫਰੀ ਹੋਈਆਂ।
ਆ ਦੇਖ ਸਕਦੇ ਹੋ ਬਹੁਤ ਸੋਹਣੀ ਡੈਕੋਰੇਸ਼ਨ ਵੀ ਕੀਤੀ ਆ। ਆ ਉੱਪਰ ਦੇਖਿਓ, ਡਿਫਰੈਂਟ ਜੀ ਡੈਕੋਰੇਸ਼ਨ ਵੀ ਕੀਤੀ ਸਾਰੀ। ਆ ਦੇਖੋ, ਬਹੁਤ ਵਧੀਆ ਲੱਗਾ। ਆ ਦੇਖੋ, ਲਓ ਜੀ, ਕੌਫੀ ਵੀ ਆ ਗਈ ਆ। ਹੁਣ ਪੀ ਕੇ ਤੁਹਾਨੂੰ ਦੱਸਦੇ ਆ। ਇਹਨਾਂ ਦੀ ਕੌਫੀ ਵੀ ਬਹੁਤ ਫੇਮਸ ਆ। ਇੰਜੋਏ।